ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਵਾਰਡ ਨੰਬਰ 52, ਇਲਾਕਾ ਮਨਜੀਤ ਨਗਰ, ਜੋ ਕਿ ਪਿਛਲੇ 5-6 ਮਹੀਨਿਆਂ ਪਹਿਲਾਂ ਇੱਕ ਦੇ ਟਿਊਬਵੈੱਲ ਕਨੈਕਸ਼ਨ ਸ਼ੁਰੂ ਕੀਤਾ ਗਿਆ ਸੀ, ਜਿਸ ਤਹਿਤ ਇੱਥੇ ਬੜੀ ਖੁਸ਼ੀ ਦੀ ਲਹਿਰ ਸੀ ਕਿ ਨਵਾਂ ਕਨੈਕਸ਼ਨ ਹੈ, ਪਰ ਕਨੈਕਸ਼ਨ ਐਸਾ ਲਾਇਆ ਗਿਆ ਕਿ ਅੱਜ 4 ਤੋਂ 5-6 ਮਹੀਨੇ ਹੋ ਗਏ, ਪਾਣੀ ਦੀ ਲਗਾਤਾਰ ਦਿੱਕਤ ਪਰੇਸ਼ਾਨੀ ਆ ਰਹੀ ਹੈ। ਸੰਗਤ ਹੈ ਜਿਹੜੀ ਬਹੁਤ ਹੀ ਦੁੱਖ ਤਕਲੀਫਾਂ ਦਾ ਸਾਹਮਣਾ ਕਰ ਰਹੀ ਹੈ ਪੀਣ ਵਾਲੇ ਪਾਣੀ ਦੇ ਸਿਵਾ, ਜਿਹੜਾ ਕਿ ਬਹੁਤ ਹੀ ਆਪਣਾ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੀ ਹੈ। ਇੱਕ ਜਿਹੜਾ ਕਿ ਪਾਣੀ ਜੇਕਰ ਕੁਝ ਪਾਣੀ ਆ ਵੀ ਰਿਹਾ ਕਿਤੇ ਤਾਂ ਬਹੁਤ ਜ਼ਿਆਦਾ ਗੰਦਾ ਔਰ ਸੀਵਰੇਜ ਵਾਲਾ ਪਾਣੀ ਆ ਰਿਹਾ ਹੈ। ਸੋ ਪ੍ਰਸ਼ਾਸਨ ਨੂੰ ਵੀ ਕਈ ਦਫਾ ਬੇਨਤੀ ਕੀਤੀ ਗਈ ਹੈ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸੋ ਅਸੀਂ ਇਹੀ ਜੋ ਕਿ ਦੁੱਖ ਤਕਲੀਫ ਸਮਝਦੇ ਹੋਏ ਸਰਕਾਰ ਨੂੰ, ਪ੍ਰਸ਼ਾਸਨ ਨੂੰ ਹਦਾਇਤ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੀ ਦੁੱਖ ਤਕਲੀਫ ਪਰੇਸ਼ਾਨੀ ਦੂਰ ਕੀਤੀ ਜਾਵੇ, ਨਹੀਂ ਤਾਂ ਜਿਹੜਾ ਰੋਸ ਪ੍ਰਦਰਸ਼ਨ ਹੈ ਹੋਰ ਤਿੱਖਾ ਔਰ ਤੇਜ਼ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਪਾਣੀ ਨਹੀਂ ਆਉਂਦਾ, 5-6 ਮਹੀਨੇ ਹੋ ਗਏ ਆ ਸਾਨੂੰ, ਇੰਨਾ ਪਰੇਸ਼ਾਨ ਹੋਏ ਹੋਏ ਆ। ਪਾਣੀ ਗੰਦਾ ਆ ਰਿਹਾ, ਜੇ ਆਉਂਦਾ ਤਾਂ ਗੰਦਾ ਆ ਰਿਹਾ ਲੈਟਰੀਨ ਵਾਲਾ ਪਾਣੀ। ਪੀਣ ਵਾਲੇ ਪਾਣੀ ਦੀ ਤਾਂ ਸਮੱਸਿਆ ਤਾਂ ਹੱਲ ਕਰੋ ਸਾਡੀ।
ਸ਼ੁਰੂ ਕੀਤਾ ਗਿਆ।
ਜੀ, 4 ਮਹੀਨੇ ਹੋ ਗਏ ਨੇ ਨਾ, ਅੱਜ 4 ਮਹੀਨੇ ਜੀ ਤਿੰਨ ਉਦਘਾਟਨ ਕਰ ਗਏ ਨੇ, ਪੈਪਾਂ ਪਾ ਗਏ ਨੇ, ਨਾ ਪਾਣੀ, ਨਾ ਪਾਣੀ ਦੀ ਜਾਤ। ਕੋਈ ਇੱਥੇ ਬੰਦੇ ਨਹੀਂ, ਕੋਈ ਇੱਥੇ ਜਨਾਨੀਆਂ ਨਹੀਂ। ਜਿਹੜਾ ਕੋਈ ਸਾਡਾ ਕੋਈ ਐਮਐਲਏ ਆਵੇ ਜਾਂ ਕੁਲਵੰਤ ਸਿੰਘ ਸਿੱਧੂ ਆਇਆ ਸਾਡਾ ਦੁੱਖ ਸੁੱਖ ਸੁਣਨ, ਨਾ ਕੈੜਾ ਸਿੰਘ ਸਾਡਾ ਦੁੱਖ ਸੁੱਖ ਆਇਆ। ਵੋਟਾਂ ਲੈਣੀਆਂ ਨੇ, ਵੋਟਾਂ ਫੇਰ ਆਂਦੀਆਂ ਤੇ ਜਾਂਦੀਆਂ ਹੀ ਰਹਿਣੀਆਂ ਨੇ।
ਠੀਕ ਆ ਨਾ? ਅਸੀਂ ਪਾਣੀ ਦੇ ਇੰਨੇ ਔਖੇ ਆ, ਇੰਨਾ ਗੰਦਾ ਪਾਣੀ, ਪਾਣੀ ਨਹੀਂ ਹੈਗਾ ਸਾਡੇ ਘਰੇ। ਬਾਲਟੀ ਪਾਣੀ ਦੇ ਲੋਕਾਂ ਘਰ ਲੈਣ ਜਾਂਦੇ, ਕੋਈ ਦਿੰਦਾ ਹੀ ਨਹੀਂ ਪਾਣੀ।